ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੰਡੀ ਮਿੱਠੀ ਸਵੇਰ ਤੇ ਸਵਾਗਤ ਹੈ ਸਾਰਿਆਂ ਦਾ। ਤੇ ਅੱਜ ਆ ਗੁਰਦੁਆਰਾ ਟਾਹਲਾ ਸਾਹਿਬ, ਸੰਗਰਾਂਦ ਦਾ ਪਵਿੱਤਰ ਦਿਹਾੜਾ ਸੌਣ ਮਹੀਨੇ ਦਾ, ਤੇ ਆਪਾਂ ਪਹੁੰਚੇ ਗੁਰਦੁਆਰਾ ਟਾਹਲਾ ਸਾਹਿਬ ਤੇ ਲਵਾਉਣੇ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ ਜੀ। ਲੋ ਜੀ, ਇਹ ਆ ਗਿਆ ਗੁਰਦੁਆਰਾ ਟਾਹਲਾ ਸਾਹਿਬ। ਮੌਸਮ ਬਹੁਤ ਘੈਂਟ ਆ, ਠੰਡਾ ਠੰਡਾ। ਲੋ ਜੀ, ਬੱਸ ਵੀ ਆ ਗਈ ਇੱਧਰ ਤੇ ਲਵਾਈ ਹੈ ਹਾਜ਼ਰੀ। ਇਹ ਮੇਰੇ ਪਿੰਡ ਦਾ ਸਵੇਰ ਸਵੇਰ ਦਾ ਵਿਊ।
ਵਾਹਿਗੁਰੂ ਸਾਹਿਬ ਜੀਓ। ਤੂੰ ਸਮਰਾਥੇ ਕਾਥੇ ਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਣ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਕਹੈ ਪ੍ਰਗਾਸ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਓੰਕਾਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਚੈ ਸੋਚ ਨ ਹੋਵਈ ਜੇ ਸੋਚਨ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਿਣ ਲਿਵ ਤਾਰ। ਭੁਖੀਆਂ ਭੁਖ ਨਾ ਉਤਰੀ, ਜੇ ਬੰਨਾ ਪਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਹਿ, ਤਾ ਇਕ ਨ ਚੱਲੈ ਨਾਲ।
ਕਿਵ ਸਚਿਆਰਾ ਹੋਈਐ।
ਤੇ ਬਾਰਿਸ਼ ਆ ਚੁੱਕੀ ਹੈਗੀ ਤੇ ਮੌਸਮ ਠੰਡਾ ਹੋ ਚੁੱਕਿਆ। ਤੇ ਲੋ ਜੀ, ਲਹਿਰੀਂ ਬੰਨ੍ਹਤੀਆਂ ਤੇ ਪੂਰੀ ਫੁੱਲ ਬਾਰਿਸ਼ ਪੈ ਰਹੀ ਹੈਗੀ। ਤੇ ਲੋ ਗਲੀ ਆਪਣੀ ਬਾਹਰ ਰਸਤਾ ਰਾਹ ਆਪਣੇ ਗੇਟ ਦੇ ਮੂਹਰ ਦੀ ਪਾਣੀ ਨਾਲ ਭਰਿਆ ਹੋਇਆ ਚੱਲਦਾ ਹੈਗਾ। ਤੇ ਲਓ ਜੀ ਮਿੱਤਰੋ, ਲਹਿਰਾਂ ਬੰਨ੍ਹਤੀਆਂ ਪਰਮਾਤਮਾ ਨੇ ਪੂਰੀਆਂ ਫੁੱਲ। ਤੇ ਲਹਿਰਾਂ ਹੀ ਬੰਨ੍ਹਤੀਆਂ ਮੀਂਹ ਨੇ ਤਾਂ। ਤੇ ਚਲ ਇੰਨਾ ਕੁ ਜ਼ਰੂਰੀ ਸੀਗਾ ਬਹੁਤ ਜ਼ਿਆਦਾ। ਤੇ ਲਓ ਜੀ ਮਿੱਤਰੋ, ਪੂਰਾ ਫੁੱਲ ਕਾਲੀ ਘਾਟ ਹੈਗੀ, ਬੱਦਲਵਾਈ ਹੋਈ ਪਈ ਹੈਗੀ। ਤੇ ਆਪਣੇ ਪਿੰਡ ਤਾਂ ਪੈ ਰਿਹਾ ਹੈਗਾ, ਮੇਰੇ ਪਿੰਡ ਹੇੜੀ ਕੇ। ਤੇ ਬਾਕੀ ਤੁਹਾਡੇ ਪਿੰਡ ਕਿਸੇ ਦਾ ਪਤਾ ਨਹੀਂ ਆ ਕਿਹੜੇ ਕਿਹੜੇ ਪਿੰਡ ਮੀਂਹ ਪੈਂਦਾ ਹੋਊਗਾ, ਕਿਹੜੇ ਕਿਹੜੇ ਨਹੀਂ। ਤੇ ਭਰਾ ਮੇਰਾ ਸਕੂਲ ਗਿਆ, ਉਹਨੂੰ ਮੈਂ ਫੋਨ ਲਾਇਆ ਸੀ, ਪੁੱਛਿਆ ਸੀਗਾ। ਤੇ ਮੈਂ ਕਿਹਾ ਇੱਥੇ ਧੂਰੀ ਹੈਗਾ ਗਾ ਮੀਂਹ? ਉਹ ਕਹਿੰਦਾ ਧੂਰੀ ਤਾਂ ਨਹੀਂ ਹੈਗਾ, ਆਹ ਹੁਣੀ ਫੋਨ ਲਾ ਕੇ ਹਟਿਆਂਗੇ ਹਜੇ। ਤੇ ਲਓ ਜੀ, ਮੇਰੇ ਪਿੰਡ ਹੇੜੀ ਕੇ ਮੀਂਹ ਪੈ ਰਿਹਾ ਹੈਗਾ ਅੱਜ। ਤੇ ਤੁਹਾਡੇ ਆਪਾਂ ਨੂੰ ਪਤਾ ਨਹੀਂ ਕਿੱਥੇ ਕਿੱਥੇ ਪੈਂਦਾ ਹੋਊਗਾ ਮੀਂਹ, ਹੈ ਨਾ। ਤੇ ਜਿੱਥੇ ਜਿੱਥੇ ਵੀ ਪੈਂਦਾ ਹੋਇਆ, ਜੇ ਕਿਸੇ ਨੇ ਵੀਡੀਓ ਦੇਖੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ, ਹੈ ਨਾ, ਵੀ ਮੀਂਹ ਅੱਜ ਕਿੱਥੇ ਕਿੱਥੇ ਪੈਂਦਾ ਹੈਗਾ। ਤੇ ਇਹ ਮੌਸਮ ਜ਼ਿਆਦਾ ਜ਼ਰੂਰੀ ਆ ਜੀ ਆਪਣੀਆਂ ਫਸਲਾਂ ਲਈ, ਤੇ ਤਾਂ ਕਰਕੇ ਬਹੁਤ ਵਧੀਆ ਲੱਗ ਰਿਹਾ ਹੈਗਾ ਵੀ ਰੱਬ ਨੇ ਸੁਣੀ ਹੈ ਨਾ ਸਾਰਿਆਂ ਦੀ। ਤੇ ਬਾਰਿਸ਼ ਸਟਾਰਟ ਹੋ ਚੁੱਕਿਆ, ਬਾਰਿਸ਼ ਦਾ ਮੌਸਮ, ਸੌਣ ਮਹੀਨਾ ਵੀ ਚੜ੍ਹ ਚੁੱਕਿਆ ਹੈਗਾ। ਤੇ ਸੌਣ ਮਹੀਨਾ ਤਾਂ ਬਾਰਿਸ਼ਾਂ ਦਾ ਪ੍ਰਤੀਕ ਹੀ ਹੁੰਦਾ ਹੈਗਾ। ਤੇ ਲਓ ਜੀ ਮਿੱਤਰੋ, ਰੰਗ ਹੀ ਬੰਨ੍ਹਤੇ ਬੱਲੇ ਓ ਪਰਮਾਤਮਾ। ਲਓ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।